ਵੀਡੀਓ ਦੇ ਵਿੱਚ ਜਿਹੜਾ ਲੱਤਾਂ ਮਾਰਦਾ ਦਿਖਾਈ ਦੇ ਰਿਹਾ ਹੈ, ਉਹ ਲੁਧਿਆਣਾ ਪੁਲਿਸ ਦਾ ਇੱਕ ਹੋਣਹਾਰ ਪੁਲਿਸ ਅਫਸਰ ਹੈ, ਜੋ ਇੱਕ ਵਿਅਕਤੀ ਨੂੰ ਇਨਸਾਫ ਦਿਵਾਉਣ ਦੀ ਬਜਾਏ ਉਹਨੂੰ ਲੱਤਾਂ ਨਾਲ ਕੁੱਟ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਵੀਡੀਓ ਦੇ ਵਿੱਚ ਇਹ ਪੁਲਿਸ ਵਾਲਾ ਬੰਦੇ ਨੂੰ ਲੰਮੇ ਪਾ ਕੇ ਉਹਦੇ ਸਿਰ ਵਿੱਚ ਲੱਤਾਂ ਮਾਰ ਰਿਹਾ ਹੈ। ਆਓ ਵਿਖਾਉਂਦੇ ਹਾਂ ਤੁਹਾਨੂੰ ਪੂਰੀ ਵੀਡੀਓ ਤੇ ਦਿੰਦੇ ਹਾਂ ਪੂਰੀ ਜਾਣਕਾਰੀ।
ਹਾਂ ਸਰ, ਦੱਸਿਓ ਮਾੜਾ ਕੀ ਹੋਇਆ ਸੀ ਤੇ ਕਾਗਜ਼।
ਕਾਗਜ਼ ਦਿਖਾ ਦਿਓ ਮਾੜੇ ਜਿਹੇ ਸਰ ਇੱਕ,
ਸਰ ਦੇਖੋ, ਇਹ ਜਿਹੜਾ ਵੀਹ ਤਰੀਕ ਨੂੰ ਵਾਕਿਆ ਹੋਇਆ, ਜਿਹਦੇ 'ਚ ਮੈਨੂੰ, ਮੇਰੇ ਮਦਰ ਨੂੰ, ਸੀਨੀਅਰ ਸਿਟੀਜ਼ਨ ਨੂੰ ਤੇ ਮੇਰੇ ਬ੍ਰਦਰ ਨੂੰ ਸੱਟਾਂ ਮਾਰੀਆਂ ਗਿਆ, ਉਹਦੇ ਸੰਬੰਧ 'ਚ ਵੀਹ ਅਗਸਤ ਨੂੰ ਇੱਕ ਪਹਿਲਾਂ ਵੀ ਦਰਖਾਸਤ ਅਸੀਂ ਡਾਬੇ ਥਾਣੇ 'ਚ ਦਿੱਤੀ ਸੀ, ਜਿਹੜੀ ਕਿ ਉਹਨਾਂ ਨੇ ਐਕਸੈਪਟ ਕਰਕੇ ਮੋਹਰ ਲਾ ਕੇ ਦਿੱਤੀ ਸੀ ਤੇ ਇਹ ਕਿਹਾ ਸੀ ਵੀ ਦੁਬਾਰਾ ਇਹ ਕਾਰਵਾਈ ਨਹੀਂ ਹੋਏਗੀ। ਇਹ ਦਰਖਾਸਤ ਦੀ ਫੋਟੋਕਾਪੀ ਹੈ। ਤੇ ਆ ਮੇਰੇ ਮਦਰ ਵੱਲੋਂ, ਕਿਉਂਕਿ ਬਾਰ-ਬਾਰ ਲੜਕੀ ਤੇ ਉਹਦੇ ਪਰਿਵਾਰ ਵੱਲੋਂ ਇਹੀ ਸੀ ਜੀ ਮਕਾਨ ਦੀ ਸਾਨੂੰ ਦੇ ਦਿਓ ਤੇ ਤਾਂ ਤੁਹਾਨੂੰ ਛੱਡਾਂਗੇ, ਨਹੀਂ ਤਾਂ ਫਿਰ ਤੁਹਾਨੂੰ ਛੱਡਣਾ ਨਹੀਂ। ਇਹ ਮੇਰੀ ਮਦਰ ਵੱਲੋਂ ਅਕਤੂਬਰ 'ਚ ਕੇਸ ਵੀ ਲਗਾਇਆ ਗਿਆ। ਆ ਸਾਡੇ ਸੱਟਾਂ ਮਾਰੀਆਂ ਗਈਆਂ, ਜੋ ਕਿ ਇੱਕਦਮ ਅਟੈਕ ਕਰਕੇ ਦਸ ਤੋਂ ਪੰਦਰਾਂ ਜਣੇ ਲੜਕੀ ਦੇ ਪਰਿਵਾਰ ਤੇ ਉਸ ਦੇ ਨਾਲ ਅਣਪਛਾਤੇ ਬੰਦੇ ਸੀਗੇ ਜੀ। ਆਹ ਬ੍ਰਦਰ ਦੇ ਕੋਈ ਚਾਕੂ ਜਾਂ ਕੋਈ ਨੁਕੀਲੀ ਚੀਜ਼ ਮਾਰੀ ਗਈ, ਛੇ ਟਾਂਕੇ ਇਹਦੇ ਲੱਗੇ ਸੀਗੇ। ਆਹ ਲੜਕੇ ਦੀ ਐਫ ਆਈ ਆਰ ਹੈ। ਸਾਨੂੰ ਥਾਣੇ 'ਚੋਂ ਸਤਾਈ ਤਰੀਕ ਨੂੰ ਇਹ ਕਿਹਾ ਗਿਆ ਐਮ ਐਲ ਆਰ ਵੀ ਹਾਂਜੀ ਜੀ, ਤੁਹਾਡੀ ਸਾਨੂੰ ਐਮ ਐਲ ਆਰ ਨਹੀਂ ਮਿਲ ਰਹੀ, ਸਾਨੂੰ ਰਸੀਦਾਂ ਦੁਬਾਰਾ ਭੇਜੋ। ਅਸੀਂ ਉਹ ਵੀ ਉਹਨਾਂ ਨੂੰ WhatsApp ਕਰ ਦਿੱਤੀਆਂ। ਫਿਰ ਮੈਂ ਡੁਪਲੀਕੇਟ ਐਮ ਐਲ ਆਰ ਕਢਾ ਕੇ ਤਿੰਨ ਵਾਰੀ ਥਾਣੇ ਜਾ ਆਇਆ, ਕਿਸੇ ਨੇ ਐਮ ਐਲ ਆਰ ਵੀ ਨਹੀਂ ਲਈ ਡੁਪਲੀਕੇਟ।
ਓਕੇ ਜੀ, ਡਨ ਹੈ ਜੀ।
ਇਹ ਜੀ ਕੋਰਟ 'ਚ ਕੇਸ ਚੱਲਦੇ ਪਏ ਨੇ। ਲੜਕੀ ਵੱਲੋਂ ਡੋਮੈਸਟਿਕ ਵਾਇਲੈਂਸ ਦਾ ਕੇਸ ਕੀਤਾ ਹੋਇਆ, ਜਿਹਦੇ ਵਿੱਚ ਦਸ ਲੱਖ ਰੁਪਏ ਆਪਣੇ ਲਈ ਤੇ ਦਸ ਲੱਖ ਆਪਣੇ ਲੜਕੇ ਲਈ ਮੰਗ ਕੀਤੀ ਗਈ ਹੈ।
ਜੀ ਸਰ, ਅ, ਇੱਕ ਜਿਹੜਾ ਵੀਡੀਓ ਵੀ ਸਾਹਮਣੇ ਆਈ ਸੀ, ਮਾਰਕੁੱਟ ਹੋਈ ਹੈਗੀ ਹੈ ਇਹ ਕਹਿੰਦੇ ਕਿ ਕੀ ਸਰ ਅ, ਤੁਹਾਡੇ ਧਿਆਨ ਚ ਆਇਆ ਹੈਗਾ ਤੇ ਕੀ ਵਧੇਰੇ ਕਾਰਵਾਈ ਕਰ ਰਹੇ ਹੋ ਸਰ?
ਬ੍ਰਦਰ, ਉਹ ਵੀਡੀਓ ਮੈਂ ਵੀ ਦੇਖੀ ਆ। ਇੱਕ ਤਾਂ ਵੀਡੀਓ ਧੁੰਦਲੀ ਆ, ਉਹ 'ਚ ਪਹਿਚਾਣ ਨਹੀਂ ਸਾਰਿਆਂ ਦੀ ਆ ਰਹੀ ਹੈਗੀ। ਤੁਸੀਂ ਵੀ ਦੇਖੀ ਹੋਣੀ ਆ ਉਹ।
ਜੀ ਜੀ ਜੀ
ਉਹ ਅਸਲ 'ਚ ਲੜਕੀ ਪਿਛਲੇ ਸਾਲ ਹੀ ਵਿਆਹੀ ਸੀ, ਅ, ਮਈ ਮਹੀਨੇ ਦੇ ਨੇੜੇ ਤੇੜੇ। ਉਹਨਾਂ ਦਾ ਆਪਸ ਵਿੱਚ ਡਿਸਪਿਊਟ ਚੱਲਦਾ ਲੜਕੀ ਦਾ ਆਪਣੇ ਹਸਬੈਂਡ ਦੇ ਨਾਲ। ਕੋਈ ਕੋਰਟ 'ਤੇ ਮਾਨਯੋਗ ਅਦਾਲਤ 'ਚ ਡੋਮੈਸਟਿਕ ਵਾਇਲੈਂਸ ਦਾ ਕੇਸ ਵੀ ਆ। ਉਹ ਜਦੋਂ ਉਹਨਾਂ ਨੇ ਪੁਲਿਸ ਨੂੰ ਸਾਡੀ ਦਰਖਾਸਤ ਦਿੱਤੀ ਸੀਗੀ, ਸਾਡੇ ਜਿਹੜੇ ਐਨ ਜੀ ਓ ਨੇ, ਥਾਣੇਦਾਰ ਨੇ, ਉਹ ਗਏ, ਉਹ ਕੁਦਰਤੀ ਮਗਰ ਹੀ ਉਹ ਜਾ ਵੜੇ ਉੱਥੇ, ਉਹਨਾਂ ਦਾ ਆਪਸ ਵਿੱਚ ਕਲੈਸ਼ ਹੋ ਗਿਆ। ਹਟਾ ਹਟਾਤਾ ਸੀ ਸਾਡੇ ਬੰਦਿਆਂ ਨੇ ਅਤੇ ਪ ਪਰ ਫਿਰ ਵੀ ਆਪਸ ਵਿੱਚ ਉਲਝ ਗਏ, ਫਿਰ ਵੀ ਹਟਾਤਾ ਸੀ।
ਠੀਕ।
ਜਿਹੜੀ ਤੁਸੀਂ ਕਹਿੰਦੇ ਹੋ ਲੜੇ ਨੇ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਦਰਖਾਸਤ ਮੇਰੇ ਕੋਲ ਆ ਗਈ, ਅਸੀਂ ਉਹਦੀ ਜੋ ਬਣਦੀ ਕਾਰਵਾਈ ਹੈ ਉਹ ਕਰਵਾ ਰਹੇ ਹਾਂ।
ਦੇਖੋ ਸਰ, ਪੁਲਿਸ 'ਤੇ ਇਲਜ਼ਾਮ ਲਾ ਰਹੇ, ਪੁਲਿਸ ਨੇ ਵੀ ਕੁੱਟਮਾਰ ਕੀਤੀ ਹੈ ਤੇ ਸਰ ਉਹ ਅੰਦਰ ਲਿਆ ਕੇ, ਕੀ ਸਰ ਮਾਮਲਾ ਪੂਰਾ?
ਉਹ ਬ੍ਰਦਰ, ਅਸਲ 'ਚ ਉਹ ਉਹ ਆਪਸ ਵਿੱਚ ਝਗੜੇ ਆ, ਅਸੀਂ ਅਸੀਂ ਧਿਰ ਥੋੜ੍ਹੀ ਹਾਂ, ਅਸੀਂ ਕਿਉਂ ਝਗੜਾਂਗੇ ਕਿਸੇ ਨਾਲ ਜੀ?
ਅੱਛਾ ਜੀ। ਹਾਂਜੀ ਜੀ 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 ਜੀ।
ਠੀਕ ਹੈ ਨਾ?
ਤੇ ਸਰ, ਮਤਲਬ ਕਿੰਨੇ ਲੋਕ ਨੇ ਹੁਣ ਜਿਹੜੇ ਕੁੱਟਮਾਰ ਕੀਤੀ ਨੇ, ਕੀ ਕਾਰਵਾਈ ਕਰੂੰਗਾ ਤੇ?
ਜੋ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ ਜੀ। ਦਰਖਾਸਤ ਆ ਰਹੀ ਹੈ ਅੱਜ ਮੇਰੇ ਕੋਲੇ। ਹਾਂ।
ਠੀਕ ਸਰ, ਮਾਮਲਾ ਹੈ ਕੀ ਅੰਦਰ?
ਡੋਮੈਸਟਿਕ ਵਾਇਲੈਂਸ ਹੈ ਜੀ, ਮੀਆਂ ਬੀਬੀ ਦਾ ਝਗੜਾ ਆ।
ਅੱਛਾ ਸਰ, ਇਹ ਕੀ ਵਿਵਾਦ ਵੱਧ ਕਿਉਂ ਗਿਆ ਹੈ ਸਰ ਇਹ?
ਮੀਆਂ ਬੀਬੀ ਦੇ ਵਿੱਚ ਕੀ ਕਹਿ ਸਕਦੇ ਜੀ, ਗੱਲ ਕਿੱਥੇ ਤੱਕ ਕਿੱਥੇ ਤੱਕ ਵੀ ਵੱਧ ਸਕਦੀ ਆ।
ਠੀਕ ਹੈ।
ਠੀਕ ਹੈ ਨਾ? ਜੋ ਕਾਰਵਾਈ ਹੋਊਗੀ ਜ਼ਰੂਰ ਕਰਾਂਗੇ।
ਤੇ ਸਰ, ਕਿੱਥੇ ਹੈ ਮਾਮਲਾ ਸਰ ਇਹ?
ਡਾਬਾ ਥਾਣਾ ਜੀ।
ਠੀਕ ਹੈ ਸਰ।